ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਵੀਰ ਗੁਰਤੇਜ ਦੇ ਘਰੋਂ ਦੋਸਤੋ ਇੱਕ ਪਹਿਲਾਂ ਵੀ ਆਪਾਂ ਵੀਡੀਓ ਪਾਈਆਂ ਸੀ, ਠੀਕ ਹੈ ਜੀ, ਤੇ ਅੱਜ ਤੋਂ ਤਕਰੀਬਨ ਕੋਈ ਚਾਰ ਪੰਜ ਦਿਨ ਪਹਿਲਾਂ ਆਪਾਂ ਅਪਡੇਟ ਦਿੱਤੀ ਸੀ ਤੁਹਾਨੂੰ, ਜਿਨ੍ਹਾਂ ਦੇ ਵਿੱਚੋਂ ਕੋਈ ਤੋਕੜ ਗੱਬਣ ਨਾਗ ਸੱਜਰ ਪਸ਼ੂ ਤੁਹਾਨੂੰ ਦ- ਦਿਖਾਏ ਸੀਗੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ ਵੈਸੇ ਨਾਗ ਜਿਹੜੇ ਆਪਾਂ ਤੁਹਾਨੂੰ ਚਾਰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਤੇ ਦੋ ਮੱਝਾਂ। ਇੱਕ ਮੱਝ ਇੱਕ ਮੱਝ ਜਿਹੜੀ ਦੋਸਤੋ ਗੱਬਣ ਤਿਆਰ ਆ ਤੇ ਇੱਕ ਤਕਰੀਬਨ ਕੋਈ ਉੱਚੇ ਬੱਚੇ ਦੇ ਵਿੱਚ ਤੁਸੀਂ ਸਮਝ ਲਿਆ ਜੇ। ਇੱਕ ਤੋਕੜ ਗੱਬਣ ਵਹਿੜ ਤੁਹਾਨੂੰ ਦਿਖਾਵਾਂਗੇ ਲਾਲ ਰੰਗ ਦੇ ਵਿੱਚ, ਜਿਹੜੀ ਤੁਸੀਂ ਇਹ ਪਹਿਲੇ ਨੰਬਰ ਤੇ ਦੇਖੋਗੇ ਸਾਹੀਵਾਲ ਕਰਾਸ ਅੰਗ ਦੇ ਵਿੱਚ ਆ। ਤੇ ਇੱਕ ਦੋਸਤੋ ਅ, ਡੱਬੇ ਰੰਗ ਪ੍ਰਿੰਟ ਦੇ ਵਿੱਚ ਕੋਈ ਮਹੀਨੇ ਡੇਢ ਅ, ਦੋ ਦੀ ਜਿਹੜੀ ਦੋਸਤੋ ਸੂਈ ਤੁਹਾਨੂੰ ਵਹਿੜ ਦਿਖਾਵਾਂਗੇ। ਇਹ ਚਾਰ ਨਾਗ ਆ, ਚੌਂ ਨਾਗਾਂ ਦੀ ਡਿਟੇਲ ਵੀਰ ਗੁਰਤੇਜ ਤੋਂ ਆਪਾਂ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਠੀਕ ਹੈ ਜੀ। ਪਸ਼ੂ ਵੈਸੇ ਬਿਲਕੁਲ ਜਾਇਜ਼ ਤੇ ਬਿਲਕੁਲ ਨਾਰਮਲ ਰੇਟਾਂ ਦੇ ਉੱਪਰ ਵੀਰ ਲੈ ਕੇ ਆਉਂਦਾ, ਤੇ ਪਰਸੋਂ ਚੌਥ ਜਿਹੜੀ ਵੀਡੀਓ ਪਾਈ ਸੀ ਉਹਦੇ ਵਿੱਚ ਵੀ ਬਿਲਕੁਲ ਜਾਇਜ਼ ਤੇ ਜੈਨੂਅਨ ਰੇਟ ਸੀਗੇ। ਅੱਜ ਦੋਸਤੋ ਪੰਦਰਾਂ ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਛੇ ਵਜੇ ਦਾ। ਆਓ ਕਰ ਲੈਂਦੇ ਹਾਂ ਗੱਲਬਾਤ ਵੀਰ ਗੁਰਤੇਜ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਪੱਟੀ ਮੋੜ ਤੋਂ ਦੋਸਤੋ ਜਦੋਂ ਆਪਾਂ ਸ਼ਹਿਰ ਪੱਟੀ ਨੂੰ ਐਂਟਰ ਹੁੰਦੇ ਆ ਤੇ ਬਿਲਕੁਲ ਇਸੇ ਰਸਤੇ ਦੇ ਵਿੱਚ ਕ੍ਰਿਸਚੀਅਨ ਚਰਚ ਜਿਹੜੀ ਆਉਂਦੀ ਹੈ, ਠੀਕ ਹੈ ਜੀ, ਚਰਚ ਦੇ ਬਿਲਕੁਲ ਆਪੋਜ਼ਿਟ ਵੀਰ ਗੁਰਤੇਜ ਸਿੰਘ ਉਹਨਾਂ ਦੇ ਘਰ ਆ। ਆਓ ਕਰਦੇ ਹਾਂ ਗੱਲਬਾਤ। ਗੁਰਤੇਜ ਭਾਈ, ਕੀ ਹਾਲ ਚਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ ਭਾਈ।
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਹੋ?
ਹੋਰ ਠੀਕ ਠਾਕ ਜੋ?
ਬਹੁਤ ਵਧੀਆ ਵੀਰੇ, ਠੀਕ ਠਾਕ। ਗੁਰਤੇਜ ਭਾਈ, ਅੱਜ ਆਪਣੇ ਕੋਲ ਨਾਗ ਜਿਹੜੇ ਟੋਟਲ ਚਾਰ ਨੇ, ਦੋ ਮੱਝਾਂ ਤੇ ਦੋ ਹੀ ਵਹਿੜਾਂ।
ਹਾਂਜੀ ਹਾਂਜੀ, ਦੋ ਮੱਝਾਂ ਤੇ ਦੋ ਵੜਾਂ।
ਉਦਣ ਵਾਲੇ ਪਸ਼ੂ ਮੈਨੂੰ ਤਾਂ ਫਿਰ ਵਿਕ ਗਏ।
ਉਹ ਹਾਂਜੀ ਉਦੋਂ ਹੀ ਵੇਚੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੋਕੜ ਗੱਭਣ ਵੀ ਉਦਣ ਵੀ ਨਾਗ ਹੈਗੇ ਸੀ ਆਪਣੇ ਕੋਲ।
ਹਾਂਜੀ ਹਾਂਜੀ, ਉਹ ਫਿਰ ਇਦਾਂ ਹੀ ਵੇਚੇ।
ਅੱਛਾ, ਅੱਜ ਗੁਰਤੇਜ ਭਾਈ ਜਿਹੜੇ ਆਪਣੇ ਕੋਲ ਪਸ਼ੂ ਆ ਦੋ ਵਹਿੜਾਂ ਤੇ ਦੋ ਮੱਝਾਂ, ਤੇ ਆਹ ਜਿਹੜੀ ਵਹਿੜ ਆਪਣੇ ਕੋਲ ਤੋਕੜ ਗੱਭਣ ਆ ਗਈ ਹੈ ਜੀ।
ਇਹ ਤੋਕੜ ਗੱਭਣ ਸੱਤਾਂ ਮਹੀਨਿਆਂ ਦੀ ਗੱਭਣ ਜੋ ਤੇ ਤਿੰਨ ਕੁ ਲੀਟਰ ਦੁੱਧ ਜੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੱਤਾਂ ਮਹੀਨੇ ਦੀ ਗੱਭਣ, ਚੈੱਕ ਪਾਸ ਆਪਣੀ ਵੈਸੇ ਕਰਵਾਈ ਆ।
ਚੈੱਕ ਪਾਸ ਚੈੱਕ ਪਾਸ ਹਾਂਜੀ, ਆਪਾਂ ਕਰਾਈ ਆਪਣੀ ਗਰੰਟੀ ਤੇ ਆਪਦੀ ਕਰਾ ਸਕਦੇ।
ਠੀਕ ਹੈ ਜੀ। ਤੇ ਦੁੱਧ ਕਿੰਨਾ ਦੱਸਿਆ ਤੁਸੀਂ?
ਦੁੱਧ ਤਿੰਨ ਲੀਟਰ।
ਦੁੱਧ ਤਿੰਨ ਲੀਟਰ ਇੱਕੇ ਟਾਈਮ ਮਿਲਦੀ ਹੈ ਜੀ।
ਹਾਂ ਹਾਂ, ਉਹ ਤੇ ਦੋਨੋਂ ਟਾਈਮ, ਉਹ ਦੋਵੇਂ ਟਾਈਮ ਚੋਂਦੇ, ਭਾਵੇਂ ਅਗਲਾ ਇੱਕ ਟਾਈਮ ਕਰ ਲਿਆ।
ਆਹ ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਸੀਲ ਲੱਗ
ਤਾਂ ਤੁਸੀਂ ਪਿੱਛੋਂ ਜਿੱਥੋਂ ਵੀ ਆਈ ਹੈ, ਠੀਕ ਹੈ ਜੀ, ਅਹ ਦੋਨੋਂ ਟਾਈਮ ਚਵਾਈ ਹੁੰਦੀ ਸੀਗੀ। ਅੱਗੇ ਕੋਈ ਵੀਰ ਦਾ ਪਲਾਨ ਬਣਦਾ, ਠੀਕ ਹੈ ਜੀ, ਤੇ ਬਿਲਕੁਲ ਇੱਕੋ ਡੰਗ ਤੁਸੀਂ ਦੁਪਹਿਰੀ ਵੀ ਚਵਾਈ ਕਰ ਸਕਦੇ ਜੀ। ਸੋ ਸੱਤ ਮਹੀਨਿਆਂ ਦੀ ਜਿਹੜੀ ਕੰਪਲੀਟ ਹੁਣ ਗੱਭਣ ਚੈੱਕ ਪਾਸ ਆ ਜੀ, ਹਨਾ ਬਾਈ ਗੁਰਤੇਜ?
ਦੂਜੇ ਦੂਜੇ ਸੂਏ ਲਈ ਗੱਭਣ ਜੀ।
ਦੂਜੇ ਸੂਬੇ ਲਈ।
ਹਾਂਜੀ ਹਾਂਜੀ, ਪਹਿਲਾਂ ਨਹੀਂ ਪਹਿਲਾਂ, ਹੁਣ ਦੂਜੇ ਸੂਣਾ ਨੇ।
ਠੀਕ ਹੈ ਜੀ। ਤੇ ਚੋਣ ਚਵਾਉਣ ਦੀ ਕਿੱਦਾਂ ਫਿਰ?
ਬਿਲਕੁਲ ਓਕੇ, ਬਿਲਕੁਲ ਓਕੇ। ਓਕੇ।
ਵੰਗਾ ਵੰਗਾ ਰੱਸੀ ਜੂੜ ਜੜ ਪਾ ਕੇ।
ਹਾਂਜੀ, ਵੰਗਾ ਪਾਈ ਦਾ ਮਾੜਾ ਜਿਹਾ, ਬਾਕੀ ਉਦਾਂ ਮਿੱਟੀ ਆ।
ਠੀਕ ਆ ਜੀ। ਬੁਰਾ ਵਰੂ ਵੈਸੇ ਚਾਰੇ ਥਣਾਂ ਦਾ ਓਕੇ ਆ।
ਬਿਲਕੁਲ ਓਕੇ ਜੀ, ਬਿਲਕੁਲ ਓਕੇ।
ਠੀਕ ਹੈ ਵੀਰੇ, ਲਿਆਓ ਕੱਢ ਕੇ ਦਿਖਾ ਦਈਏ।
ਹਾਂਜੀ ਹਾਂਜੀ।
ਸੋ ਬਿਲਕੁਲ ਜਿਹੜਾ ਦੋਸਤੋ ਰੈੱਡ ਕਲਰ ਦੇ ਵਿੱਚ ਦੂਜੇ ਸੂਬੇ ਦੇ ਲਈ ਗੱਭਣ ਸੱਤਾਂ ਮਹੀਨਿਆਂ ਦੀ। ਓਕੇ ਗੁਰਤੇਜ ਭਾਈ, ਥੋੜਾ ਜਿਹਾ ਕਿਤੇ ਨਾ ਕਿਤੇ ਉੱਪਰੇ ਬੰਦੇ ਨੂੰ ਵੇਖ ਕੇ ਥੋੜਾ ਘੂਰਦਾ ਆ ਪਸ਼ੂ ਜਿਵੇਂ।
ਹਾਂ ਹਾਂ, ਉਹ ਨਵੇਂ ਥਾਂ ਤੇ ਆਉਣ ਕੇ ਨਾ ਫਿਰ ਮਾੜਾ ਚੰਗਾ ਜਿਹਾ ਕਰਦਾ।
ਹਾਂ ਆ ਬਿਲਕੁਲ।
ਹਾਂਜੀ, ਬਾਕੀ ਹੈ ਵਧੀਆ ਵਾ।
ਅਹ ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਥੋੜਾ ਤੋੜ ਕੇ ਆਪਾਂ ਦਿਖਾਉਣੇ ਆ ਵੀਰੇ, ਤੋੜ ਦੀ ਮਾੜਾ ਪਰਾਂ ਨੂੰ। ਲਓ ਜੀ, ਠੀਕ ਆ।
ਠੀਕ ਹੈ। ਅੱਛਾ ਗੁਰਤੇਜ ਭਾਈ, ਜਿੱਦਾਂ ਦੱਸ ਹੀ ਦਿੱਤਾ ਤੁਸੀਂ ਸੱਤਾਂ ਮਹੀਨੇ ਦੀ ਗੱਭਣ ਤੇ ਚਾਰ ਕਿਲੋ ਤਿੰਨ ਕਿਲੋ ਦੁੱਧ।
ਹਾਂਜੀ, ਤਿੰਨ ਕਿਲੋ ਦੁੱਧ ਆ ਜੀ।
ਠੀਕ ਹੈ ਜੀ। ਤੇ ਬਿਲਕੁਲ ਬਿਲਕੁਲ ਕੋਈ ਵੰਗਾ ਰੱਸੀ ਇਸੇ ਤਰ੍ਹਾਂ ਹੀ ਪਾ ਲੈਂਦੇ।
ਬਾਕੀ ਇਦਾਂ ਮਾੜਾ ਚੋਕਰ ਪਾ ਲਈਦਾ ਅੱਗੇ ਤੇ ਵਧੀਆ ਮਿਲ ਪੈਂਦੀ ਹੈ। ਹਾਂਜੀ, ਰੱਸੀ ਪਾਉਣੀ ਪੈਂਦੀ।
ਅੱਗੇ ਦੂਜੇ ਸੂਬੇ ਲਈ ਗੱਭਣ ਆ। ਹਾਂਜੀ।
ਹਾਂਜੀ, ਦੂਜੇ ਸੂਏ ਲਈ।
ਅੱਛਾ ਗੁਰਤੇਜ, ਕੀ ਮੁੱਲ ਡਿਮਾਂਡ ਇਹਦੀ ਕੀ ਵੀਰੇ ਕਰਦਾ?
ਮੁੱਲ ਬਾਕੀ ਵੱਛੀ ਚਲੋ ਜਦੋਂ ਦਿਨਾਂ ਤੇ ਆ ਗਈ, ਜਦੋਂ ਜਿਹਨੇ ਸਾਂਭੀ ਉਹ ਵਧੀਆ ਰੁਪਈਏ ਦੇ ਜੂ।
ਹਾਂਜੀ,
ਹੁਣ ਆਪਾਂ ਦੇ ਲਾ ਸਾਢੇ ਅਠਾਈ ਹਜ਼ਾਰ ਚ ਦੇ ਦਾਂਗੇ।
ਸਾਢੇ ਅਠਾਈ ਚ।
ਹਾਂਜੀ ਹਾਂਜੀ।
ਠੀਕ ਹੈ। ਹਾਂ ਨਾ ਕਿੱਥੋਂ ਕੁ ਤੱਕ ਵੀ ਯੈਸ ਨੋ?
ਹਾਂ ਬਿਲਕੁਲ ਬਿਲਕੁਲ, ਹਾਂਜੀ। ਬਾਕੀ ਛੋਟ ਛਾੜ ਕਰ ਦਾਂਗੇ।
ਸਾਢੇ ਅਠਾਈ ਚੋਂ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤਾਂ ਦੋਸਤੋ ਸੱਤਾਂ ਮਹੀਨਿਆਂ ਦੀ ਜਿਹੜੀ ਗੱਭਣ, ਚੈੱਕ ਪਾਸ ਆ। ਅੱਗੋਂ ਤੁਸੀਂ ਆਪਣੀ ਤਸੱਲੀ ਦੇ ਲਈ ਦੋਸਤੋ ਕਿਸੇ ਵੀ, ਠੀਕ ਹੈ ਜੀ, ਵੈਟਰਨਰੀ ਡਾਕਟਰ ਤੋਂ ਜਿਹੜੀ ਤਸੱਲੀ ਕਰਵਾ ਸਕਦੇ ਜੇ। ਠੀਕ ਹੈ ਜੀ। ਚੈੱਕ ਪਾਸ ਤੁਸੀਂ ਵੀ ਕਰਾ ਲਿਓ। ਠੀਕ ਹੈ ਜੀ। ਅੱਗੋਂ ਇਹਨਾਂ ਦੀ ਤਸੱਲੀ ਹੋਈ ਆ, ਚੈੱਕ ਪਾਸ ਹੋਈ ਆ। ਠੀਕ ਆ। ਸੋ ਤਿੰਨ ਚਾਰ ਕਿਲੋ ਦੁੱਧ ਤੇ ਇੱਕ ਟਾਈਮ ਇੱਥੇ ਆਣ ਕੇ ਮਿਲਦੀ ਆ, ਪਿੱਛੋਂ ਦੋਨੋਂ ਟਾਈਮ ਮਿਲਦੀ ਸੀਗੀ। ਠੀਕ ਆ ਜੀ। ਲੈ ਕਰਤੇ ਜੇ ਕਿ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵਾ ਡੱਬੀ ਆ, ਇਹਦਾ ਸੂਆ ਦੱਸ ਦੇ ਵੀਰ।
ਹਾਂਜੀ। ਇਹ ਪਹਿਲੇ ਸੂਏ ਸੂਈ ਆ ਜੀ।
ਤੇ ਪਹਿਲਾਂ ਪਲੂਣ ਹੀ ਸੂਈ ਆ।
ਹਾਂਜੀ, ਤੇ ਇਹ ਦੋ ਕੁ ਮਹੀਨਿਆਂ ਦੀ ਹੋਣੀ, ਮਗਰ ਵੱਛੀ ਜੋ।
ਅੱਜ ਸਮਾਂ ਕਿੰਨਾ ਕੁ ਹੋ ਗਿਆ ਇਹਨੂੰ? ਲਓ ਜੀ, ਸੋ ਦੋ ਮਹੀਨੇ ਦਾ ਸਮਾਂ ਹੋ ਗਿਆ।
ਤੇ ਜਿਹੜਾ ਪੱਕਾ ਦੁੱਧ ਇਹਦੇ ਥੱਲੇ ਛੇ ਲੀਟਰ ਜੋ।
ਛੇ ਲੀਟਰ ਆ ਜੀ।
ਹਾਂਜੀ, ਪੱਕਾ ਦੋਵੇਂ ਵੇਲੇ। ਵਧੀਆ ਠੰਡੀ ਸੀਲ ਸਲੱਗ ਆ, ਇਹਨੂੰ ਕੋਈ ਵੰਗਾ ਵੁੰਗਾ ਪਾਉਣ ਦੀ ਨਹੀਂ ਲੋੜ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਦਾਂ ਹੀ ਮਿਲਦੀ ਹੈ।
ਸੋ ਡੱਬੀ ਵਹਿੜਾ ਦੋਸਤੋ, ਪਲੂਣ ਪਹਿਲਾ ਸੂਆ ਸੂਈ ਆ ਤੇ ਦੋ ਕੁ ਮਹੀਨੇ ਉੱਚੇ ਬੱਚੇ ਦੇ ਵਿੱਚ ਤੁਸੀਂ ਮੰਨ ਲਿਆ ਜੇ ਬੱਚਾ ਮਗਰ ਦੇ ਮੇਲ ਕਾਫ ਆ, ਬੱਚਾ ਮਗਰ ਵੱਛੀ ਆ, ਵੱਛੀ ਆ ਮਗਰ।
ਵੱਛੀ ਵੱਛੀ। ਹਾਂਜੀ ਹਾਂਜੀ।
ਠੀਕ ਆ ਜੀ। ਸੌਰੀ ਦੋਸਤੋ, ਦੱਸਣ ਦੇ ਵਿੱਚ ਵੱਛਾ ਦੱਸਿਆ ਗਿਆ, ਮਗਰ ਵੱਛੀ ਆ, ਫੀਮੇਲ ਕਾਫ ਆ ਇਸ ਵੈੜ ਦੇ ਮਗਰ। ਤੇ ਕਿੰਨਾ ਛੇ ਕੇ ਸੱਤ ਕਰਦੇ ਸਹੀ?
ਨਹੀਂ, ਛੇ ਕਿਲੋ ਪੱਕਾ ਜੀ ਦੁੱਧ, ਭਾਵੇਂ ਸੱਤ ਹੀ ਹੋਵੇ, ਪਰ ਆਪਾਂ ਚਲੋ ਅਗਲਾ ਆ ਕੇ ਚੋਵੇ, ਵੱਧ ਨਿਕਲੇ।
ਛੇ ਕਿਲੋ। ਠੀਕ ਹੈ ਜੀ। ਮਤਲਬ ਚੋ ਕਿਲੋ ਪਾਈਆ ਖੰਡ ਘੱਟ ਹੀ ਦੱਸਿਆ ਫਿਰ ਚੰਗੇ ਲਈ ਗੱਲ ਆ।
ਹਾਂਜੀ ਹਾਂਜੀ, ਵੱਧ ਨਿਕਲੇ ਤਾਂ ਮਨ ਖੁਸ਼ ਹੈ।
ਠੀਕ ਹੈ ਜੀ। ਲਓ ਦੋਸਤੋ, ਛੇ ਕਿਲੋ ਦੁੱਧ ਹੋਵੇ ਨਾ ਹੋਵੇ ਤਾਂ ਪਾਈਆ ਖੰਡ ਅੱਧਾ ਕਿਲੋ ਵੱਧ ਹੀ ਆ, ਪਰ ਛੇ ਕਿਲੋ ਵੀਰਾਂ ਦਾ ਵੀ ਆਪਾਂ ਘੱਟ ਹੀ ਕੋਈ ਪਾਈਆ ਖੰਡ ਦੱਸਾਂਗੇ। ਸੋ ਛੇ ਕਿਲੋ ਦੁੱਧ ਇਸ ਵੈੜ ਦੇ ਥੱਲੇ, ਦੋ ਮਹੀਨਿਆਂ ਦਾ ਸੂਆ, ਮਗਰ ਇਹਦੇ ਵੱਛੀ ਫੀਮੇਲ ਕਾਫ ਆ। ਤੇ ਸੋ ਥੋੜੇ ਪੈਸੇ ਕਿਸੇ ਵੀਰ ਨੇ ਖਰਚ ਕਰਨੇ ਆ, ਠੀਕ ਆ ਜੀ, ਥੋੜੇ ਪੈਸੇ ਲਾ ਕੇ ਤੁਸੀਂ ਥੋੜੇ ਬਜਟ ਦੇ ਵਿੱਚ ਕੋਈ ਬਿਲਕੁਲ ਘਰ ਦੇ ਕੋਈ ਵੀਰ ਡੰਗਾ ਸਾਰਨ ਵਾਲਾ ਵੀ ਹੁੰਦਾ, ਠੀਕ ਹੈ ਜੀ, ਚਾਹ ਪਾਣੀ ਜੋਗਾ, ਠੀਕ ਆ, ਤੇ ਮੈਨੂੰ ਲੱਗਦਾ ਵੀ ਬੈਸਟ ਆ।
ਹਾਂਜੀ, ਉਹਦੇ ਵਾਸਤੇ ਵਧੀਆ ਵਾ।
ਤੇ ਗੁਰਤੇਜ ਦਾ ਮੁੱਲ ਵੀਰੇ ਕੀ ਕਰਾਂਗੇ ਆਪਾਂ?
ਇਹਦਾ ਮੁੱਲ ਸੰਧੂ ਸਾਹਿਬ ਬਿਲਕੁਲ ਜਾਇਜ਼ ਆ, ਇਹ ਸੋਲਾਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਸੋਲਾਂ ਹਜ਼ਾਰ ਦੀ।
ਹਾਂਜੀ, ਉਹ ਚੋਂ ਪੰਜ ਸੌ ਛੱਡ ਦਾਂਗੇ, ਸਾਢੇ ਪੰਦਰਾਂ ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਸਾਢੇ ਪੰਦਰਾਂ ਦੀ।
ਹਾਂਜੀ ਹਾਂਜੀ, ਬਿਲਕੁਲ ਜਾਇਜ਼।
ਠੀਕ ਹੈ ਭਰਾ। ਲੈ ਮਗਰ ਵੱਛੀ ਵੀ ਡੱਬੀ ਇਹਦੇ।
ਹਾਂਜੀ, ਡੱਬੀ ਵੱਛੀ ਆ, ਉਹ ਆਪਾਂ ਦਿਖਾ ਦਿੰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਦਿਖਾ ਦਿਓ।
ਆ ਬੱਚਾ ਮਾੜਾ ਦਿਖਾ ਦਈਏ ਆਪਾਂ। ਲਓ ਜੀ, ਆ ਲਓ ਜੀ।
ਆਹ ਜਿਹੜਾ ਨਾਲ ਹੀ ਕਟਾ ਵੱਜਾ ਨਾ, ਇਹ ਕਟਾ ਇਸੇ ਮੈਂ ਦਾ ਜਿਹੜੀ ਹੁਣ ਵਿਖਾਉਣੀ ਆਪਾਂ।
ਹਾਂਜੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਜਿਹੜੀ ਅਗਲੀ ਮੱਝ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ, ਉਹਦਾ ਇਹ ਮੇਲ ਕਾਫ ਆ। ਉੱਚਾ ਸੂਆ ਕਿੰਨੇ ਕੁ ਮਹੀਨਿਆਂ ਦਾ ਹੈ?
ਇਹ ਕਰੀਬ ਮੰਨ ਹੀ ਲਓ ਅੱਠਾਂ ਸੱਤਾਂ ਮਹੀਨੇ ਦਾ ਹੋਣਾ ਜੀ। ਬਾਕੀ ਸਾਂਭਿਆ ਚੰਗਾ ਕੱਟਾ ਵੀ ਕਿਸੇ ਨੇ।
ਅੱਠਾਂ ਸੱਤਾਂ ਕੁ ਮਹੀਨੇ। ਠੀਕ ਹੈ ਜੀ।
ਤੇ ਗੁਰਤੇਜ ਭਾਈ, ਇਸ ਮੱਝ ਦੀ ਡਿਟੇਲ ਦੱਸਿਓ ਜੀ ਮਾੜੀ ਜੀ।
ਇਹ ਸੰਧੂ ਸਾਹਿਬ ਡੇਢ ਮਹੀਨੇ ਦੀ ਬਣੀ ਆ, ਆਪਾਂ ਖਾਲੀ ਕਰਕੇ ਲਈ ਤੇ ਖਾਲੀ ਕਰਕੇ ਦੇਣੀ।
ਹੂੰ ਹੂੰ ਠੀਕ ਹੈ ਜੀ।
ਤੇ ਇਹ ਥੱਲੇ ਪੰਜ ਲੀਟਰ ਦੁੱਧ, ਪਰ ਆਪਾਂ ਚਾਰ ਹੀ ਦੱਸਣਾ।
ਇੱਕੋ ਟਾਈਮ ਮਿਲਦੀ ਆ?
ਨਹੀਂ, ਦੋਵੇਂ ਟਾਈਮ ਕੱਟੇ ਤੇ ਮਿਲਦੀ ਆ।
ਕੱਟੇ ਤੇ ਮਿਲਦੀ ਆ।
ਹਾਂਜੀ ਹਾਂਜੀ।
ਤਾਂ ਦੋਸਤੋ ਦੋਨੋਂ ਟਾਈਮ ਮਿਲਦੀ ਆ, ਚਾਰ ਕਿਲੋ ਦੁੱਧ।
ਹਾਂਜੀ, ਚਾਰ ਦੱਸਣਾ ਜੀ ਪੱਕਾ।
ਚਾਰ ਕਿਲੋ ਆ। ਬਾਕੀ ਇਹ ਕਿ ਬਣੀ ਬੁਣੀ ਮਹੀਨੇ ਕੁ ਦਾ ਵੇਰਵਾ ਦੱਸਿਆ ਕਿ ਨਹੀਂ ਦੱਸਿਆ?
ਇਹ ਸੰਧੂ ਸਾਹਿਬ ਡੇਢ ਕੁ ਮਹੀਨੇ ਦੇ ਕਰੀਬ ਹੋ ਗਈ।
ਠੀਕ ਹੈ ਜੀ।
ਹਾਂਜੀ, ਘਰ ਵਾਲਿਆਂ ਨੇ ਆਖਿਆ।
ਠੀਕ ਹੈ ਜੀ। ਤਾਂ ਦੋਸਤੋ ਡੇਢ ਕੁ ਮਹੀਨੇ ਦੇ ਕਰੀਬ ਅੱਗੇ ਏ ਆਈ ਹੋਈ ਹੈ, ਠੀਕ ਹੈ ਜੀ। ਤੇ ਫਿਲਹਾਲ ਨਵੇਂ ਦੁੱਧ ਬਣੀ ਹੈ, ਠੀਕ ਹੈ ਜੀ। ਨਿਕਲ ਆਉਂਦੀ ਉਹ ਵੀ ਕਿਸੇ ਭਰਾ ਦੀ ਕਿਸਮਤ ਆ, ਇਲਾਕਾ, ਠੀਕ ਹੈ ਜੀ।
ਬਾਕੀ ਹਾਂਜੀ, ਕਿਸਮਤ ਹੈ।
ਤੇ ਸੂਬਿਆਂ ਦੇ ਵਿੱਚ ਕਿੰਨਵਾਂ ਸੂਆ ਹੋਊਗੀ ਵੀਰੇ ਵੈਸੇ ਘੱਟੋ ਘੱਟ?
ਬਾਕੀ ਆਪਾਂ ਖਾਲੀ ਕਰਕੇ ਲਈ। ਇਹ ਉਹ ਤੇ ਤੀਜਾ ਆਂਦੇ, ਆਪਾਂ ਚੌਥਾ ਮੰਨ ਕੇ ਲਈ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ।
ਥੋੜਾ ਲੰਮਾ ਤੋਰ ਲਿਓ ਜੀ।
ਹਾਂਜੀ ਹਾਂਜੀ। ਬਾਕੀ ਮੈਂ ਵਜਨ ਚ,
ਹਾਂਜੀ।
ਬਾਕੀ ਥੋੜੀ ਜਿਹੀ ਨਾ ਚੋਣ ਚ ਸੰਧੂ ਸਾਹਿਬ ਮਾੜੀ ਜਿਹੀ ਨੱਪ ਲੈਂਦੀ ਆ।
ਹਾਂ ਹਾਂ ਹਾਂ
ਬਾਕੀ ਇੰਨਾ ਵਾ ਕਿ ਫੈਂਟ ਫੂੰਟ ਚੰਗੀ।
ਠੀਕ ਆ।
ਹਾਂਜੀ, ਬਿਲਕੁਲ ਬਿਲਕੁਲ ਓਕੇ ਆ।
ਤੇ ਚਵਾਈ ਅਗਲੇ ਪਿਛਲੇ ਥਣਾਂ ਦੀ ਬਰਾਬਰ ਵੈਸੇ?
ਹਾਂਜੀ, ਵੈਸੇ ਜਿਵੇਂ ਕਈ ਪਸ਼ੂ ਥੋੜੇ ਕਰੂੜ ਹੁੰਦੇ ਨਾ।
ਠੀਕ ਹੈ। ਹਾਂ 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 ਠੀਕ ਹੈ ਜੀ, ਠੀਕ ਹੈ, ਠੀਕ ਆ।
ਹਾਂਜੀ ਹਾਂਜੀ। ਹਾਂਜੀ,
ਅੱਛਾ ਗੁਰਤੇਜ, ਇਹਦਾ ਮੁੱਲ ਫਿਰ ਕੀ ਕਰਦਾ ਹੈ?
ਇਹਦਾ ਮੁੱਲ ਬਿਲਕੁਲ ਜਾਇਜ਼ ਸੰਧੂ ਸਾਹਿਬ,
ਆ
ਇਹ ਸਾਢੇ ਚੁਤਾਲੀ ਹਜ਼ਾਰ ਦੀ ਦੇ ਦਾਂਗੇ।
ਸਾਢੇ ਚੁਤਾਲੀ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਪੰਜ ਸੌ ਛੋਟ ਕਰ ਦਾਂਗੇ, ਪੂਰੇ ਚੁਤਾਲੀ ਦੇ।
ਲਓ ਜੀ, ਸੋ ਪੂਰੇ ਚੁਤਾਲੀ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ। ਸੋ ਦੁੱਧ ਚਾਰ ਕਿਲੋ ਹੀ ਆ ਹਨਾ, ਨੈਟ ਜਿਹੜਾ ਹੁਣ ਚਾਰ ਕਿਲੋ ਹੀ ਆ ਨਾ ਜੀ?
ਹਾਂਜੀ ਹਾਂ ਹਾਂਜੀ, ਚਾਰ ਹੀ ਆ, ਚਾਰ ਤੋਂ ਮਸਾ ਵੱਧ ਹੀ ਹੋਊਗਾ, ਆਪਾਂ ਪਰ ਚਾਰ ਦੱਸਾਂ।
ਠੀਕ ਹੈ।
ਹਾਂਜੀ
ਲਓ ਜੀ, ਦੁੱਧ ਚਾਰ ਕਿਲੋ ਹੀ ਆ, ਠੀਕ ਹੈ ਜੀ।
ਹਾਂ,
ਸੋ ਮਗਰ ਦੇ ਕੱਟਾ, ਕੱਟਾ ਵੀ ਪੂਰਾ ਪਲਿਆ ਪਲੀਤਾ ਮਗਰ ਕੱਟਾ, ਠੀਕ ਹੈ ਜੀ।
ਆ ਸੱਤ ਅੱਠ ਹਜ਼ਾਰ ਦਾ ਤੇ ਘਾਟਾ ਹੀ ਆ ਜੀ।
ਤੇ ਸੂਆ ਵੀ ਤਕਰੀਬਨ ਕੋਈ ਅੱਠਾਂ ਸੱਤਾਂ ਕੁ ਮਹੀਨਿਆਂ ਦੇ ਹੋਊਗਾ ਇਹਦਾ।
ਹਾਂਜੀ ਹਾਂਜੀ, ਇੱਥੇ ਹੀ ਹੈ।
ਠੀਕ ਹੈ ਜੀ। ਇੱਕ ਦੋਸਤੋ ਢੇਲੀ ਮੱਝ ਤੁਹਾਨੂੰ ਦਿਖਾ ਦਿੰਨੇ ਆ। ਇਹ ਢੇਲੀ ਹੈ ਗੁਰਤੇਜ ਕੇ ਮੀਣੀ ਹੈ?
ਹਾਂਜੀ ਹਾਂਜੀ।
ਸਿੰਗਲ ਦੇ ਫਿਕਸ?
ਨਹੀਂ, ਫਿਕਸ ਵਾ ਜੀ।
ਫਿਕਸ।
ਹਾਂਜੀ ਹਾਂਜੀ।
ਥੋੜਾ ਲੰਮਾ ਤੋੜ ਦੇ ਜੀ। ਇਹ ਗੱਭਣ ਹੀ ਹੈ ਤਿਆਰੀ ਵਾਲੀ?
ਹਾਂਜੀ ਹਾਂਜੀ। ਇਹ ਇਹ ਸੰਧੂ ਸਾਹਿਬ ਵੀਹਾਂ ਕੁ ਦਿਨਾਂ ਦੀ ਕੱਚੀ ਆ।
ਸਮਾਂ ਕਿੰਨਾ ਕੁ ਲੈ ਜਾਊਗੀ? ਠੀਕ ਹੈ ਜੀ। ਲਓ ਜੀ।
ਬਾਕੀ ਇਹ ਹੈ ਮਧਰੀ ਡੋਲੀ ਜੋ ਨਿੱਕੀ ਜੋ।
ਠੀਕ ਹੈ ਜੀ। ਸੋ ਹਾਈਟ ਜਿਹੜੀ ਇਹਦੀ ਕਿਸਾਨ ਵੀਰੋ ਸਮੱਧਰ ਆ ਬਿਲਕੁਲ, ਦੂਰੋਂ ਨੇੜਿਓਂ ਤੁਸੀਂ ਆਉਣਾ, ਠੀਕ ਹੈ ਜੀ। ਹਾਈਟ ਸਮੱਧਰ ਆ, ਦਰਮਿਆਨੀ ਹਾਈਟ ਆ, ਥੋੜੀ ਲੰਮੀ ਗੁਰਚੇਤ ਮਾੜੀ ਕਾ ਪਾਰ ਕਰਨ ਪਰ ਥੋੜੀ ਮਾੜੀ ਲੈ ਦਿਨ ਪੰਦਰਾਂ ਲੈਂਦੀ ਹੈ, ਦਸ ਪੰਦਰਾਂ ਕੇ।
ਹਾਂਜੀ ਹਾਂਜੀ, ਦੱਸਣਾ ਆਪਣਾ ਸੰਧੂ ਸਾਹਿਬ ਪਹਿਲਾਂ। ਹਾਂਜੀ, ਉਹਨਾਂ ਪੰਦਰਾਂ ਆਖੇ, ਪਰ ਆਪਾਂ ਪੰਜ ਦਿਨ ਵੱਧ ਹੀ ਜਾਂਦੇ, ਵੀਹ ਦਿਨ ਲਊਗੀ।
ਠੀਕ ਹੈ ਜੀ। ਲਓ ਜੀ, ਵੀਹ ਕੁ ਦਿਨ।
ਬਾਕੀ ਤੀਜੇ ਸੂਏ ਸੂਗੀ ਰੀਜਨਲ।
ਹਾਂਜੀ।
ਹਾਂਜੀ,
ਲਓ ਜੀ, ਵੀਹ ਕੁ ਦਿਨ ਆਈਡੀਆ ਦੋਸਤੋ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਵੀਹ ਕੁ ਦਿਨ ਲੈਂਦੀ ਹੈ। ਸੂਆ ਵੀ ਗੁਰਤੇਜ ਤੀਜਾ ਕੇ?
ਇਹ ਤੀਜਾ, ਤੀਜੇ ਸੂਏ ਸੁਣੀ ਜੀ।
ਠੀਕ ਹੈ ਜੀ, ਤੀਜਾ ਸੂਆ।
ਹਾਂਜੀ, ਰੀਜਨਲ ਤੀਜੇ।
ਤੇ ਬਾਕੀ ਤਿੱਪਣ ਚੌਂ ਥਣਾਂ ਦੀ ਇੱਕ ਨੰਬਰ।
ਬਿਲਕੁਲ ਓਕੇ ਜੀ, ਆਪਾਂ ਆਪਣੀ ਤਸੱਲੀ ਕਰਕੇ ਲਿਆਂਦੀ, ਅਗਲਾ ਵੀ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਸੰਧੂ ਸਾਹਿਬ ਇਹਦਾ ਮੁੱਲ ਵੀ ਬਿਲਕੁਲ ਨਿੱਕਾ ਜਿਹਾ।
ਹਾਂਜੀ।
ਹਾਂਜੀ।
ਲਓ ਵੀ ਦੋਸਤੋ, ਠੀਕ ਆ। ਇਹ ਦੋਸਤੋ ਇੱਕੋ ਇੱਕ ਜਿਹੜੀ ਮੈਂ ਬਿਲਕੁਲ ਗੱਬਣ ਤਿਆਰੀ ਵਾਲੀ ਆ, ਠੀਕ ਆ। ਤੇ ਗੁਰਤੇਜ, ਬਾਕੀ ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਸਮੱਸਿਆ, ਪ੍ਰੋਬਲਮ?
ਬਿਲਕੁਲ ਕੋਈ ਕੋਈ ਨਹੀਂ, ਭਾਰ ਪਿੱਛੇ ਦੀ ਆਪਣੀ ਗਰੰਟੀ ਹੋਵੇ।
ਠੀਕ ਹੈ ਭਰਾ।
ਹਾਂਜੀ ਹਾਂਜੀ।
ਲਓ ਦੋਸਤੋ, ਕਿਸੇ ਰਕਮ ਦਾ ਕੋਈ ਭਾਰ ਪਿੱਛੇ ਦਾ ਕੋਈ ਉਲਾਂਭੇ ਵਾਲੀ ਗੱਲ ਨਹੀਂ ਗੀ ਤੇ ਉਹ ਤਸੱਲੀ ਆ, ਠੀਕ ਹੈ ਜੀ ਵੀਰ ਦੀ। ਬਾਕੀ ਆਪਣੀ ਤਿੱਪ ਤੁੱਪ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ। ਤੇ ਇਹਦਾ ਗੁਰਤੇਜ ਭਾਈ ਕੀ ਡਿਮਾਂਡ, ਕੀ ਮੁੱਲ ਰਹੂਗਾ?
ਇਹਦਾ ਸੰਧੂ ਸਾਹਿਬ ਭਾਵੇਂ ਆਪਾਂ ਪਚਵੰਜਾ ਮੰਗੀ ਜਾਈਏ, ਬਵੰਜਾ ਮੰਗੀ ਜਾਈਏ, ਇਹ ਪੂਰੇ ਇਕਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਹਾਂਜੀ, ਇਕਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਪੂਰੇ ਇਕਵੰਜਾ ਦੀ, ਬਿਲਕੁਲ ਜਾਇਜ਼ ਵਾ, ਤੁਹਾਨੂੰ ਪਤਾ ਇੰਨੇ ਦਾ ਆਉਂਦਾ ਵੀ ਕੋਈ ਨਹੀਂ।
ਠੀਕ ਹੈ ਵੀਰੇ, ਠੀਕ ਹੈ ਜੀ। ਲਓ ਦੋਸਤੋ, ਗੱਬਣ ਤਿਆਰੀ ਵਾਲੀ ਮੱਝ ਪੰਦਰਾਂ ਲੈ ਜੇ, ਸਤਾਰਾਂ ਲੈ ਜੇ ਦਿਨ, ਠੀਕ ਹੈ ਜੀ।
ਹਾਂਜੀ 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 ਹਾਂਜੀ, ਇੱਥੇ ਖੜੋ।
ਤੇ ਇਕਵੰਜਾ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਢੇਲੀ ਆ, ਠੀਕ ਆ। ਸੋ ਤਿੱਪ ਕੇ ਤਸੱਲੀ ਤੁਸੀਂ ਕਰ ਲਿਓ, ਬਾਕੀ ਭਾਰ ਪਿੱਛੇ ਦੀ ਵੀਰ ਗੁਰਤੇਜ ਵੱਲੋਂ ਤਸੱਲੀ ਆ ਆਪਣੀ।
ਹਾਂਜੀ,
ਬੇਸ਼ੱਕ ਇੱਥੇ ਇੱਕ ਟਾਈਮ, ਦੋ ਟਾਈਮ, ਕੋਈ ਦੋ ਘੰਟੇ, ਕੋਈ ਚਾਰ ਘੰਟੇ ਆਪਣਾ ਬਹਿ ਖਲੋ ਕੇ ਵੀ ਤਸੱਲੀ ਤੁਸੀਂ ਕਰ ਸਕਦੇ ਜੇ, ਕਿਉਂਕਿ ਕਿਸੇ ਰਕਮ ਦਾ ਕੋਈ ਡਿਫੈਕਟ ਨਹੀਂ ਹੈਗਾ ਪਸ਼ੂ 'ਚ।
ਆਪਣੀ ਤਸੱਲੀ।
ਫਿਰ ਵੀ ਇੱਥੇ ਕਿਸੇ ਵੀਰ ਨੇ ਆ ਕੇ ਤਸੱਲੀ ਕਰਨੀ ਹੈ ਤੇ ਮੋਸਟ welcome, ਇੱਥੇ ਆਣ ਕੇ ਆਪਣੀ ਤਸੱਲੀ ਕਰੋ।
ਹਾਂਜੀ ਹਾਂਜੀ, ਆਪਣੀ ਤਸੱਲੀ ਰੀਝ ਨਾਲ ਕਰਕੇ ਖੜੇ, ਪੱਕੀ ਗੱਲ ਸੰਧੂ ਸਾਹਿਬ।
ਤੇ ਗੁਰਤੇਜ ਵੀਰ, ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ ਹਾਂਜੀ, ਆਪਣਾ ਨੰਬਰ ਜੋ ਛਿਆਨਵੇਂ ਚਾਰ ਇਕਾਹਠ ਚੁਰੰਜਾ ਨੌ ਪੈਂਹਠ, ਪਿੰਡ ਪੱਟੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਅੱਜ ਫਿਲਹਾਲ ਜਿਹੜੇ ਚਾਰ ਐਨੀਮਲ ਵਿਕਾਊ ਸੀਗੇ ਵੀਰ ਗੁਰਤੇਜ ਸਿੰਘ ਹੋਣਾ ਦੇ ਕੋਲ। ਸੋ ਪਸ਼ੂ ਇਸੇ ਤਰ੍ਹਾਂ ਦੋਸਤੋ ਕੋਈ ਦੋ ਚਾਰ ਨਗ ਜਿਹੜੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ, ਤੇ ਬਾਕੀ ਰੇਟ ਪਰ ਤਾਂ ਬਿਲਕੁਲ ਵਾਜਬ ਤੇ ਜਾਇਜ਼ ਹੁੰਦਾ ਹੈ। ਸੋ ਬਾਕੀ ਪੂਰੀ ਵੀਡੀਓ ਤੁਸੀਂ ਦੇਖ ਲਿਓ, ਠੀਕ ਹੈ ਜੀ। ਸੋ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਇਹ ਵੀਡੀਓ ਪਹੁੰਚ ਸਕੇ। ਤੇ ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।